ਫਗਵਾੜਾ ਦੇ ਰਾਮਗੜੀਆ ਕਾਲਜ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਅੱਜ ਕਿਸੇ ਨਾ ਕਿਸੇ ਉੱਚ ਮੁਕਾਮ ਤੇ ਮੌਜੂਦ ਨੇ। ਕੋਈ ਪ੍ਰਾਈਵੇਟ ਅਦਾਰੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਤੇ ਕੋਈ ਸਰਕਾਰੀ ਅਦਾਰੇ ਵਿੱਚ। ਸਰਕਾਰੀ ਸੇਵਾਵਾਂ ਲੈ ਕੇ ਲੋਕ ਸੇਵਾ ਕਰ ਰਿਹਾ ਇੱਕ ਨੌਜਵਾਨ ਹੈ ਮਨਜੀਤ ਸਿੰਘ, ਜਿਸ ਨੇ 1991 ਤੋਂ 1994 ਤੱਕ ਰਾਮਗੜੀਆ ਕਾਲਜ ਵਿੱਚ ਪੜ੍ਹ ਕੇ ਵੇਟ ਲਿਫਟਿੰਗ ਵਿੱਚ ਹਿੱਸਾ ਲੈ ਕੇ ਕਾਲਜ ਦਾ ਅਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਸੀ। ਉਸ ਤੋਂ ਬਾਅਦ ਇੰਸਪੈਕਟਰ ਦੀ ਨੌਕਰੀ ਮਿਲੀ, ਜੋ ਕਿ ਵੱਖ-ਵੱਖ ਸ਼ਹਿਰਾਂ ਵਿੱਚ ਇਮਾਨਦਾਰੀ ਨਾਲ ਡਿਊਟੀ ਨਿਭਾਈ ਅਤੇ ਹੁਣ ਸਰਕਾਰ ਨੇ ਮਨਜੀਤ ਸਿੰਘ ਦੀਆਂ ਚੰਗੀਆਂ ਸੇਵਾਵਾਂ ਨੂੰ ਵੇਖਦਿਆਂ ਇੰਸਪੈਕਟਰ ਤੋਂ ਡੀਐਸਪੀ ਪ੍ਰਮੋਟ ਕੀਤਾ ਹੈ। ਇਸ ਉਪਲਬਧੀ ਦੀ ਖੁਸ਼ੀ ਨੂੰ ਸਾਂਝਾ ਕਰਨ ਲਈ ਕਾਲਜ ਵਿੱਚ ਪ੍ਰਿੰਸੀਪਲ ਪ੍ਰੋਫੈਸਰ ਮਨਜੀਤ ਸਿੰਘ ਵੱਲੋਂ ਸਟਾਫ ਵੱਲੋਂ ਕਾਲਜ ਪਹੁੰਚਣ ਤੇ ਫੁੱਲਾਂ ਦੇ ਬੁੱਕੇ ਦੇ ਕੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਲੱਡੂ ਵੰਡੇ ਗਏ। ਗੱਲਬਾਤ ਕਰਦਿਆਂ ਪ੍ਰੋਫੈਸਰ ਮਨਜੀਤ ਸਿੰਘ ਨੇ ਜਿੱਥੇ ਡੀਐਸਪੀ ਮਨਜੀਤ ਸਿੰਘ ਨੂੰ ਵਧਾਈ ਦਿੱਤੀ, ਉੱਥੇ ਹੀ ਉਹਨਾਂ ਕਿਹਾ ਕਿ ਮਨਜੀਤ ਸਿੰਘ ਨੇ ਵਿਦਿਆਰਥੀ ਟਾਈਮ ਵਿੱਚ ਬਹੁਤ ਉਪਲਬਧੀਆਂ ਹਾਸਲ ਕੀਤੀਆਂ ਸਨ। ਉਹਨਾਂ ਆਸ ਪ੍ਰਗਟਾਈ ਕਿ ਆਉਣ ਵਾਲੇ ਸਮੇਂ ਵਿੱਚ ਵੀ ਮਨਜੀਤ ਸਿੰਘ ਆਪਣੀਆਂ ਚੰਗੀਆਂ ਸੇਵਾਵਾਂ ਲੋਕਾਂ ਨੂੰ ਦੇਣਗੇ।
ਹਾਂਜੀ, ਸਾਡੇ ਦਰਮਿਆਨ ਅੱਜ ਸਾਡੇ ਕਾਲਜ ਦੇ ਪੁਰਾਣੇ ਵਿਦਿਆਰਥੀ, ਜਿਹੜੇ ਕਿ ਕਦੀ 1991 ਤੋਂ ਲੈ ਕੇ 1994 ਤੱਕ ਰਾਮਗੜੀਆ ਕਾਲਜ ਦੇ ਵਿੱਚ ਪੜ੍ਹੇ ਆ, ਉਹ ਅੱਜ ਡੀਐਸਪੀ ਬਣਨ ਤੋਂ ਬਾਅਦ ਪਹਿਲੀ ਵਾਰ ਸਰਦਾਰ ਮਨਜੀਤ ਸਿੰਘ ਜੀ ਡੀਐਸਪੀ ਕਾਲਜ ਦੇ ਵਿੱਚ ਪਹੁੰਚੇ ਆ ਔਰ ਸਮੂਹ ਸਟਾਫ ਨੇ ਉਹਨਾਂ ਦਾ welcome ਆਖਿਆ। ਔਰ ਮੈਂ ਦੱਸਣਾ ਚਾਹਾਂਗਾ ਕਿ ਮਨਜੀਤ ਸਿੰਘ ਹੁਣੀ 1995 ਦੇ ਵਿੱਚ ਜੂਨੀਅਰ ਇੰਡੀਆ ਦੇ ਬੈਸਟ ਲਿਫਟਰ ਜਿਹੜੇ ਆ ਬਣੇ ਸੀਗੇ। ਬੈਸਟ ਲਿਫਟਰ ਅਸੀਂ ਕਹਿੰਦੇ ਆ ਕਿ ਜਿੰਨੇ ਫਸਟ ਆਏ ਹੁੰਦੇ ਨਾ, ਉਹਨਾਂ ਦੇ ਵਿੱਚੋਂ ਕਿਹੜਾ ਵਧੀਆ ਟੋਟਲ ਕਰਕੇ ਫਸਟ ਆਇਆ ਆ, ਉਸ ਨੂੰ ਅਸੀਂ ਬੈਸਟ ਲਿਫਟਰ ਦਾ ਖਿਤਾਬ ਜਿਹੜਾ ਦਿੰਦੇ ਆ। ਇੰਡੀਆ ਗਵਰਨਮੈਂਟ ਨੇ 1995 ਦੇ ਵਿੱਚ ਇਹਨਾਂ ਨੂੰ ਦਿੱਤਾ ਸੀ। ਉਸ ਤੋਂ ਬਾਅਦ ਦੇ ਵਿੱਚ ਪੰਜ ਵਾਰ ਇਹੋ ਸੀਨੀਅਰ ਨੈਸ਼ਨਲ ਚੈਂਪੀਅਨ, ਪੰਜ ਵਾਰ ਇਹੋ ਨੈਸ਼ਨਲ ਚੈਂਪੀਅਨ ਬਣੇ ਆ। ਉਸ ਤੋਂ ਬਾਅਦ ਦੇ ਵਿੱਚ ਇੰਟਰਨੈਸ਼ਨਲ ਲਿਫਟਰ ਰਹੇ ਆ। ਮੈਂ ਦੱਸਣਾ ਚਾਹਾਂਗਾ ਕਿ ਸੈਫ ਗੇਮ ਦੇ ਵਿੱਚੋਂ 1999 ਦੇ ਵਿੱਚ ਇਹਨਾਂ ਨੂੰ ਗੋਲਡ ਮੈਡਲ, ਸਾਊਥ ਏਸ਼ੀਅਨ ਜਿਹੜੀਆਂ ਗੇਮਸ ਜਿਹਨਾਂ ਨੂੰ ਅਸੀਂ ਕਹਿੰਦੇ ਆ, ਔਰ ਸੈਫ ਗੇਮ ਦੇ ਵਿੱਚੋਂ ਇਹਨਾਂ ਨੂੰ 99 ਚ ਗੋਲਡ ਮੈਡਲ ਮਿਲਿਆ ਸੀ। ਵਰਲਡ ਚੈਂਪੀਅਨ ਜਿਹੜੀ ਕਿ ਤੁਰਕੀ ਵਿਖੇ 2001 ਦੇ ਵਿੱਚ ਵੀ ਇਹਨਾਂ ਨੇ ਪਾਰਟਿਸਿਪੇਸ਼ਨ ਕੀਤੀ ਆ ਔਰ 2007 ਦੇ ਵਿੱਚ ਪੰਜਾਬ ਗਵਰਨਮੈਂਟ ਵੱਲੋਂ ਇਹਨਾਂ ਨੂੰ ਸਟੇਟ ਅਵਾਰਡ, ਜਿਸ ਨੂੰ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਕਹਿੰਦੇ ਆ, ਔਰ 2007 ਦੇ ਵਿੱਚ ਇਹਨਾਂ ਨੂੰ ਮਿਲਿਆ ਸੀ। ਔਰ ਅਸੀਂ ਕਾਲਜ ਵਾਲੇ, ਜਿੱਦਾਂ ਕਹਿੰਦੇ ਹੁੰਦੇ ਆ, ਪ੍ਰਾਊਡ ਫੀਲ ਕਰਦੇ ਆ। ਪ੍ਰੈਜ਼ੀਡੈਂਟ ਰਾਮਗੜੀਆ ਐਜੂਕੇਸ਼ਨ ਕੌਂਸਲ ਮੈਡਮ ਮਨਪ੍ਰੀਤ ਹੁਣਾਂ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਅਸੀਂ ਵਧਾਈਆਂ ਦਿੱਤੀਆਂ ਆ ਔਰ ਸਮੂਹ ਕਾਲਜ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਕਾਲਜ ਦੇ ਵਿਦਿਆਰਥੀ ਇਸੇ ਤਰੀਕੇ ਦੇ ਨਾਲ ਤਰੱਕੀਆਂ ਕਰਦੇ ਰਹਿਣ ਤੇ ਕਾਲਜ ਪ੍ਰਾਊਡ ਫੀਲ ਕਰਦਾ ਰਹੇ। ਧੰਨਵਾਦ ਜੀ, ਧੰਨਵਾਦ। ਡੀਐਸਪੀ ਮਨਜੀਤ ਸਿੰਘ ਹੁਣਾਂ ਦੇ ਬਾਰੇ ਜਿੱਥੇ ਮੈਂ ਸਪੋਰਟਸ ਅਚੀਵਮੈਂਟ ਦੱਸੀ ਆ, ਮੈਂ ਦੱਸਣਾ ਚਾਹੁੰਦਾ ਕਿ ਇਹ ਇਹਨਾਂ ਨੇ ਐਸਐਚਓ ਦੇ ਤੌਰ ਤੇ ਜਿਹੜੀਆਂ ਡਿਊਟੀਆਂ ਨਿਭਾਈਆਂ, ਉਹ ਵੀ ਕਾਬਲੇ ਤਾਰੀਫ ਆ। ਐਸਐਚਓ ਰਾਵਲਪਿੰਡੀ ਰਹਿ ਚੁੱਕੇ ਆ, ਐਸਐਚਓ ਕਬੀਰਪੁਰ ਰਹਿ ਚੁੱਕੇ ਆ, ਐਸਐਚਓ ਸਿਟੀ ਕਪੂਰਥਲਾ ਰਹਿ ਚੁੱਕੇ ਆ ਤੇ ਅੱਜ ਕੱਲ੍ਹ ਇਹੋ ਡੀਐਸਪੀ ਬਣਨ ਤੋਂ ਪਹਿਲਾਂ ਟ੍ਰੈਫਿਕ ਇੰਚਾਰਜ ਜਲੰਧਰ ਦਿਹਾਤੀ ਸੀਗੇ ਤੇ ਹੁਣ ਐਜ਼ ਏ ਡੀਐਸਪੀ ਜਿਸ ਵੀ ਜਗ੍ਹਾ ਦੇ ਉੱਤੇ ਲੱਗਣਗੇ, ਸਾਡੀਆਂ ਸ਼ੁਭ ਇੱਛਾਵਾਂ ਕਿ ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ। ਧੰਨਵਾਦ ਜੀ, ਧੰਨਵਾਦ।